ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ PSTET ਦੀ ਪ੍ਰੀਖਿਆ 15 ਮਾਰਚ 2026 ਨੂੰ ਕੰਡਕਟ ਕਰਵਾਈ ਜਾ ਰਹੀ ਹੈ। ਜੇਕਰ ਤੁਸੀਂ ਦਿਨ ਕੈਲਕੂਲੇਟ ਕਰਦੇ ਹੋ ਤਾਂ ਅੱਜ ਤੋਂ ਲਗਭਗ 35 ਕੁ ਦਿਨ ਬਣਦੇ ਨੇ ਜੀ ਤੁਹਾਡੇ, ਜਿਨ੍ਹਾਂ ਵਿੱਚ ਤੁਸੀਂ ਇਹ ਆਪਦੀ ਤਿਆਰੀ ਕਰਨੀ ਹੈ। ਤੇ ਮੈਂ ਇਹ ਮੰਨ ਕੇ ਚੱਲ ਰਿਹਾ ਤੁਹਾਡੀ ਤਿਆਰੀ ਬਿਲਕੁਲ ਜ਼ੀਰੋ ਹੈ, ਤੁਹਾਨੂੰ ਕੁਝ ਨਹੀਂ ਆਉਂਦਾ। ਜੇਕਰ ਮੈਂ ਤੁਹਾਡੀ ਥਾਂ ਤੇ ਹੁੰਦਾ ਤੇ ਮੈਂ ਇਹਨਾਂ 35 ਦਿਨਾਂ ਵਿੱਚ ਕਿਵੇਂ ਤਿਆਰੀ ਕਰਦਾ, ਸੈਲਫ ਸਟੱਡੀ ਨਾਲ ਜਾਂ ਫਿਰ ਜੇਕਰ YouTube ਤੇ ਕੁਝ ਚੈਨਲ ਨੇ ਜਾਂ ਫਿਰ ਕੋਈ ਹੋਰ ਵੀ ਸਟ੍ਰੈਟਜੀ ਜਿਹੜੀ ਹੈਗੀ ਆ, ਜਿਹਦੇ ਨਾਲ ਤੁਸੀਂ ਆਪਦਾ ਪੇਪਰ 3 ਡਿਜਿਟ ਨੰਬਰਾਂ ਨਾਲ, ਕਹਿਣ ਦਾ ਭਾਵ ਕਿ 100 ਪਲੱਸ ਨੰਬਰਾਂ ਨਾਲ ਤੁਸੀਂ ਕਿਵੇਂ ਕਲੀਅਰ ਕਰ ਸਕਦੇ ਹੋ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਜਿਹੜਾ ਬੰਦਾ ਵੀਡੀਓ ਬਣਾ ਰਿਹਾ, ਕੀ ਇਹਦਾ ਆਪਦਾ ਪੇਪਰ ਕਲੀਅਰ ਆ? ਬਿਲਕੁਲ ਜੀ, 2019-20 ਦੇ ਵਿੱਚ ਹੀ ਪੇਪਰ 1, ਪੇਪਰ 2, PSTET ਦਾ ਵੀ ਤੇ CTET ਦਾ ਵੀ ਮੈਂ ਕਲੀਅਰ ਕੀਤੇ ਹੋਏ ਆ। ਤੇ ਜਿਹੜੀਆਂ ਗਲਤੀਆਂ ਮੈਂ ਕੀਤੀਆਂ, ਉਹਨਾਂ ਗਲਤੀਆਂ ਨੂੰ ਵੀ ਮੈਂ ਤੁਹਾਨੂੰ ਦੱਸ ਸਕਦਾ ਹਾਂ, ਜਿਹਦੇ ਨਾਲ ਤੁਸੀਂ ਆਪਦਾ ਪੇਪਰ, ਜਿਹੜੀਆਂ ਗਲਤੀਆਂ ਮੈਂ ਕਰਕੇ ਆਪਦੇ ਨੰਬਰ ਘਟਾਏ ਆ, ਉਹ ਗਲਤੀਆਂ ਤੁਸੀਂ ਨਾ ਕਰਕੇ ਆਪਦੇ ਨੰਬਰ ਵਧਾ ਸਕਦੇ ਹੋ। ਸੋ ਮੇਰੀਆਂ ਗੱਲਾਂ ਨੂੰ ਬੜੇ ਹੀ ਧਿਆਨ ਨਾਲ ਸੁਣਿਓ ਅਤੇ ਸਮਝਿਓ। ਐਂਡ ਇੱਕ ਗੱਲ ਮੈਂ ਹੋਰ ਮੈਂਸ਼ਨ ਕਰ ਦਿੰਦਾ ਆ, ਜਦੋਂ ਮੈਂ PSTET paper 1 ਅਤੇ 2, ਜੇਕਰ ਮੈਂ PSTET ਦੀ ਗੱਲ ਕਰਦਾ ਆ, ਇਹਦੇ ਵਿੱਚ ਪੇਪਰ 1 ਅਤੇ 2 ਦੀ ਜਿਹੜੀ ਪ੍ਰੀਖਿਆ ਹੈਗੀ ਆ, ਜਦੋਂ ਮੈਂ ਪਾਸ ਕੀਤੀ ਸੀਗੀ, ਜਾਂ ਫਿਰ CTET ਦੀ ਜਿਹੜੀ ਪ੍ਰੀਖਿਆ ਹੈਗੀ ਆ, ਪੇਪਰ 1 ਅਤੇ 2, ਜਦੋਂ ਮੈਂ ਇਹ ਦੋਵੇਂ ਪ੍ਰੀਖਿਆਵਾਂ ਪਾਸ ਕੀਤੀਆਂ, ਉਸ ਟਾਈਮ ਦੇ ਵਿੱਚ ਮੇਰੀ ਟੀਚਿੰਗ ਪ੍ਰੈਕਟਿਸ ਲੱਗੀ ਹੋਈ ਸੀਗੀ, ਬੀਐਡ ਵਿੱਚ ਮੈਂ ਹੁੰਦਾ ਸੀ। ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਨੂੰ ਫੁੱਲ ਟਾਈਮ ਮਿਲਿਆ ਸੀ ਪੜ੍ਹਨ ਦੇ ਲਈ, ਕਿਉਂਕਿ ਮੇਰੀ ਇਸ ਵੀਡੀਓ ਤੋਂ ਬਾਅਦ ਕਾਫੀ ਸਾਰੇ ਸਾਥੀ ਐਕਸਕਿਊਜ਼ ਕਹਿ ਲਓ ਜਾਂ ਤਰਕ ਦੇ ਸਕਦੇ ਆ ਕਿ ਸਰ, ਅਸੀਂ ਨਾਲ ਨਾਲ ਜੌਬ ਕਰ ਰਹੇ ਹਾਂ, ਸਾਡਾ ਟਾਈਮ ਨਹੀਂ ਮੈਨੇਜ ਹੋ ਰਿਹਾ। ਮੈਂ ਵੀ ਉਸ ਟਾਈਮ ਦੇ ਵਿੱਚ 40 40, 50 50 ਲੈਸਨ ਬਣਾਉਣ ਦੇ ਨਾਲ ਨਾਲ ਸਕੂਲ ਵੀ ਜਾਂਦਾ ਸੀ, ਸਕੂਲ ਦੇ ਵਿੱਚ ਟੀਚਿੰਗ ਪ੍ਰੈਕਟਿਸ ਵੀ ਲਗਾਉਂਦਾ ਸੀਗਾ, ਫਿਰ ਵੀ ਜਿਹੜਾ ਪੇਪਰ ਹੈਗਾ ਸੀ ਕਲੀਅਰ ਕੀਤਾ। ਸੋ ਤੁਹਾਡੇ ਕੋਲ ਬਿਲਕੁਲ ਵੀ ਕੋਈ ਐਕਸਕਿਊਜ਼ ਨਹੀਂ ਹੋਣਾ ਚਾਹੀਦਾ ਕਿ ਸਾਡੇ ਕੋਲ ਟਾਈਮ ਘੱਟ ਆ। 4-5 ਘੰਟੇ ਵੀ ਪੜ੍ਹਦੇ ਹੋ ਤਾਂ ਇਹ ਪੇਪਰ ਕਲੀਅਰ ਕਰ ਸਕਦੇ ਹੋ। ਤੇ ਕੋਈ ਸਾਥੀ ਕਹਿ ਸਕਦਾ ਕਿ ਸਰ, ਹੋ ਸਕਦਾ ਤੁਸੀਂ ਇੰਟੈਲੀਜੈਂਟ ਹੋ। ਹੁਣ ਮੈਂ ਤੁਹਾਨੂੰ ਆਪਦੇ ਨੰਬਰ ਦੱਸ ਦਿੰਦਾ ਆ, 6, 10ਵੀਂ, 12ਵੀਂ, ਗ੍ਰੈਜੂਏਸ਼ਨ ਤੇ ਬੀਐਡ ਦੇ। 10ਵੀਂ ਦੀ ਜੇ ਮੈਂ ਗੱਲ ਕਰਾਂ ਤੇ 10ਵੀਂ ਦੇ ਵਿੱਚ ਮੇਰੇ ਜਿਹੜੇ ਨੰਬਰ ਹੈਗੇ ਆ, ਉਹ ਕਿੰਨੇ ਬਣਦੇ ਆ ਜੀ? ਲਗਭਗ 61% ਨੰਬਰ ਹੈਗੇ ਜੀ, ਜਿਹੜੇ ਕਿ ਮੇਰੇ 10ਵੀਂ 'ਚ ਬਣਦੇ ਆ। 12ਵੀਂ 'ਚ ਲਗਭਗ 70% ਮੇਰੇ ਨੰਬਰ ਨੇ ਜੀ। ਤੇ ਜੇ ਮੈਂ ਗ੍ਰੈਜੂਏਸ਼ਨ ਦੀ ਗੱਲ ਕਰਾਂ, ਗ੍ਰੈਜੂਏਸ਼ਨ ਦੇ ਵਿੱਚ ਮੇਰੇ ਨੰਬਰ ਬਣਦੇ ਆ ਜੀ ਲਗਭਗ 61 ਪੁਆਇੰਟ ਸਮਥਿੰਗ ਬਣਦੇ ਆ, 61%। ਤੇ ਬੀਐਡ ਵਿੱਚ, ਚਲੋ ਬੀਐਡ ਦੇ ਜਿਹੜੇ ਨੰਬਰ ਨੇ ਜੀ, ਇਹ ਜ਼ਿਆਦਾ ਮੈਟਰ ਕਰਦੇ ਨਹੀਂ ਤੇ ਇਹਦੀ ਗੱਲ ਮੈਂ ਜ਼ਿਆਦਾ ਕਰੂੰਗਾ ਵੀ ਨਹੀਂ। ਸੋ ਇਹ ਸਾਰੇ ਮੈਂ ਨੰਬਰ ਦੱਸਤੇ ਆ। ਤੁਹਾਨੂੰ ਨੰਬਰਸ ਨੂੰ ਦੇਖ ਕੇ ਕੀ ਲੱਗਦਾ ਮੈਂ ਕਿੰਨਾ ਕੁ ਇੰਟੈਲੀਜੈਂਟ ਹੋਊਂਗਾ? ਐਵਰੇਜ ਜਿਹਾ ਮੈਂ ਸਟੂਡੈਂਟ ਹੈਗਾ ਆ, ਤੇ ਐਵਰੇਜ ਜੇ ਸਟੂਡੈਂਟ ਨੇ ਜੇਕਰ ਸਮਾਰਟ ਤਰੀਕੇ ਨਾਲ ਸਟੱਡੀ ਕੀਤੀ ਹੋਊਗੀ ਤਾਂ ਆਪਦਾ ਜਿਹੜਾ ਪੇਪਰ ਹੈਗਾ ਜੀ ਕਲੀਅਰ ਕਰ ਲਿਆ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਲਗਭਗ 35 ਦਿਨ ਹੈਗੇ ਆ, ਜੇਕਰ ਮੈਂ ਤਿਆਰੀ ਕਰਨੀ ਹੁੰਦੀ ਤਾਂ ਕਿਵੇਂ ਕਰਦਾ? ਸਭ ਤੋਂ ਪਹਿਲਾਂ ਮੈਂ ਜੀ ਸਿਲੇਬਸ ਤੇ ਨਿਗਾਹ ਮਾਰਦਾ ਕਿ ਸਿਲੇਬਸ ਵਿੱਚ ਹੈ ਕੀ। ਦੇਖਦਾ ਕਿ CDP ਦੀ ਵੇਟੇਜ ਕਿੰਨੀ ਹੈ। ਫਿਰ ਦੇਖਦਾ ਮੈਂ ਪੰਜਾਬੀ, ਅੰਗਰੇਜ਼ੀ ਜਾਂ ਫਿਰ ਤੁਹਾਡਾ ਆਪਦਾ ਵਿਸ਼ਾ, ਜਿਵੇਂ ਮੇਰਾ ਆਪਦਾ ਵਿਸ਼ਾ ਹੈਗਾ SST। ਸਭ ਤੋਂ ਪਹਿਲਾਂ ਮੈਂ ਦੇਖਦਾ ਕਿ ਪੁਰਾਣੇ ਪ੍ਰਸ਼ਨ ਕਿਹੋ ਜਿਹੇ ਆਉਂਦੇ ਆ। ਮੈਂ ਦੇਖਦਾ ਕਿ 2024 ਵਿੱਚ ਜਿਹੜਾ PSTET ਦਾ ਪੇਪਰ ਕੰਡਕਟ ਕਰਵਾਇਆ ਗਿਆ, ਉਹਦਾ ਲੈਵਲ ਕੀ ਸੀ, ਪੇਪਰ ਦੇ ਵਿੱਚ ਜਿਹੜੇ ਕੁਐਸਚਨ ਆਏ ਸੀਗੇ ਉਹਨਾਂ ਦਾ ਡਿਫੀਕਲਟੀ ਲੈਵਲ ਕੀ ਸੀ। ਮੈਂ ਦੇਖਦਾ ਕਿ ਠੀਕ ਹੈ ਜੀ, ਮੈਂ ਜੇ 150 ਨੰਬਰਾਂ ਦਾ ਕੁਐਸਚਨ ਹੈਗਾ ਆ, ਜੇਕਰ ਮੈਂ ਹੱਲ ਕਰ ਰਿਹਾ ਤੇ ਮੇਰੇ ਇੰਨੇ ਕੁ ਨੰਬਰ ਬਣ ਰਹੇ ਆ। ਉਸ ਤੋਂ ਬਾਅਦ ਮੈਂ ਕੀ ਕਰਦਾ ਜੀ, ਮੈਂ ਇੱਕ ਪਹਿਲਾਂ ਤਾਂ ਬਾਜ਼ਾਰੋਂ PSTET ਦਾ ਜਿਹੜਾ ਪ੍ਰੀਵੀਅਸ ਈਅਰ ਹੈਗਾ ਆ, ਮੈਂ ਉਹ ਲੈ ਕੇ ਆਉਂਦਾ। ਉਹ ਲਿਆਉਣ ਤੋਂ ਬਾਅਦ ਮੈਂ CDP ਦੇ ਜਿੰਨੇ ਵੀ ਕੰਸੈਪਟ ਹੈਗੇ ਆ, ਲਗਭਗ 15 ਤੋਂ ਲੈ ਕੇ 20 ਕੰਸੈਪਟ ਹੈਗੇ ਆ। ਕਿੰਨੇ ਹੈਗੇ ਆ ਜੀ? 15 ਤੋਂ 20 ਕੰਸੈਪਟ। ਇਹ ਜਿਹੜੇ 15 ਤੋਂ 20 ਕੰਸੈਪਟ ਹੈਗੇ ਆ ਨਾ, ਇਹ ਨਾ ਸੋਚਿਓ ਕਿ ਸਿਰਫ ਤੇ ਸਿਰਫ CDP ਵਾਲੇ ਸੈਕਸ਼ਨ ਵਿੱਚ ਹੈਲਪ ਕਰਨਗੇ। ਤੁਹਾਨੂੰ ਸਾਰਿਆਂ ਨੂੰ ਪਤਾ CDP ਜਾਂ ਫਿਰ PSTET ਦਾ ਜਿਹੜਾ ਪੇਪਰ ਹੈਗਾ ਆ, ਕਿੰਨੇ ਨੰਬਰਾਂ ਦਾ ਹੁੰਦਾ ਆ? 150 ਨੰਬਰਾਂ ਦਾ ਪੇਪਰ ਹੁੰਦਾ ਆ। ਇਸ 150 ਨੰਬਰਾਂ ਦੇ ਵਿੱਚੋਂ 30 ਨੰਬਰ ਦੀ ਆਉਂਦੀ ਆ CDP, ਜਿਹਨੂੰ ਤੁਸੀਂ ਬਾਲ ਵਿਕਾਸ ਕਹਿੰਦੇ ਹੋ। ਇਹਦੇ ਵਿੱਚੋਂ 30 ਨੰਬਰਾਂ ਦੀ ਆਉਂਦੀ ਆ ਜੀ ਪੰਜਾਬੀ, 30 ਨੰਬਰਾਂ ਦੀ ਆਉਂਦੀ ਆ ਜੀ ਅੰਗਰੇਜ਼ੀ। 60 ਨੰਬਰ ਦਾ ਤੁਹਾਡਾ ਸਬਜੈਕਟ ਹੋ ਸਕਦਾ ਆ ਜੇਕਰ ਤੁਸੀਂ ਪੇਪਰ 2 ਦੀ ਤਿਆਰੀ ਕਰ ਰਹੇ ਹੋ। ਅਦਰਵਾਈਜ਼ 30 ਨੰਬਰ ਦਾ ਮੈਥ ਤੇ 30 ਨੰਬਰ ਦੀ EVS paper 1 ਵਿੱਚ ਦੇਖਣ ਨੂੰ ਮਿਲਦੀ ਆ। 90 ਨੰਬਰ ਹੋ ਗਏ ਜੀ ਕਾਮਨ। ਜਿਹੜੇ ਮੈਂ 30 ਨੰਬਰਾਂ ਦੀ ਮੈਂ ਗੱਲ ਕਰ ਰਿਹਾ CDP ਵਾਲੇ ਸੈਕਸ਼ਨ ਦੀ, ਜਿਹੜਾ ਇਹ CDP ਵਾਲਾ ਸੈਕਸ਼ਨ ਆ, ਜਿਹੜਾ ਕਿ ਜਿਹਦੇ ਵਿੱਚ ਤੁਹਾਨੂੰ 15 ਤੋਂ 20 ਟੌਪਿਕ ਹੀ ਦੇਖਣ ਨੂੰ ਮਿਲਦੇ ਆ ਲਗਭਗ, ਮੈਂ ਗੱਲ ਕਰ ਰਿਹਾ। ਜੇਕਰ ਤੁਸੀਂ ਇਹਨਾਂ 15-20 ਟੌਪਿਕਸ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਕਰ ਲੈਂਦੇ ਹੋ, ਤਾਂ ਇਹਦੇ ਵਿੱਚ ਜਿਹੜੇ 30 ਨੰਬਰ ਹੈਗੇ ਆ ਨਾ CDP ਦੇ, ਤੇ ਆ ਜਿਹੜੇ ਮੈਂ ਪੰਜਾਬੀ ਦੇ 30 ਤੇ ਅੰਗਰੇਜ਼ੀ ਦੇ 30 ਕਹਿ ਰਿਹਾ ਨਾ, ਇਹਦੇ ਵਿੱਚੋਂ ਵੀ 15-15 ਨੰਬਰ CDP ਦੇ ਹੀ ਬਣਦੇ ਆ। ਉਹ ਅੰਗਰੇਜ਼ੀ CDP ਹੋਊਗੀ, ਉਹ ਪੰਜਾਬੀ CDP ਹੋਊਗੀ। ਇਹ ਨਾ ਦੋਨਾਂ ਸੈਕਸ਼ਨ ਦੇ ਵਿੱਚ ਆਹ 15 ਟੌਪਿਕ ਹੈਲਪ ਕਰਨਗੇ। ਐਂਡ ਇਹ ਸਾਰੇ 15 ਤੋਂ ਲੈ ਕੇ 20 ਟੌਪਿਕ ਮੈਂ ਆਪਣੇ ਚੈਨਲ ਤੇ ਵੀ ਕਰਵਾਏ ਹੋਏ ਆ, ਕੋਈ ਪੈਸੇ ਦੇਣ ਦੀ ਵੀ ਲੋੜ ਨਹੀਂ ਹੈਗੀ, ਸਾਰਾ ਕੁਝ ਫ੍ਰੀ ਆਫ ਕਾਸਟ ਪਿਆ। ਸੋ ਇਸ ਤਰੀਕੇ ਨਾਲ ਨਾ ਤੁਸੀਂ ਕਹਿ ਲਓ ਕਿ ਆਪ ਦੀ ਇੱਕ ਫਾਊਂਡੇਸ਼ਨ ਜਿਹੜੀ ਹੈਗੀ ਆ, ਸ਼ੁਰੂਆਤ ਜਿਹੜੀ ਹੈਗੀ ਆ, ਕਿਉਂਕਿ ਇਹ ਤਿੰਨੇ ਜਿਹੜੇ ਮੈਂ ਸਬਜੈਕਟ ਦੱਸੇ ਆ ਨਾ, ਸਭ ਤੋਂ ਸੌਖੇ ਸਬਜੈਕਟ ਆ। ਰਹੀ ਗੱਲ ਤੁਹਾਡੇ ਆਪ ਦੇ ਵਿਸ਼ਾ ਦੀ, ਜਿਵੇਂ ਮੈਥ ਸਾਇੰਸ ਤੁਹਾਡਾ ਆਪਦਾ ਵਿਸ਼ਾ ਹੋ ਸਕਦਾ ਜਾਂ SST ਵਿਸ਼ਾ ਹੋ ਸਕਦਾ ਆ। ਪੇਪਰ 1 ਦੇ ਵਿੱਚ ਚਲੋ ਜੋ ਵੀ ਤੁਹਾਡਾ ਸਬਜੈਕਟ ਹੋਊਗਾ EVS and math, ਉਹਦੇ ਬਾਰੇ ਆਪਾਂ ਬਹੁਤ ਵਾਰ ਗੱਲ ਕੀਤੀ ਆ। ਆਪਾਂ ਮੇਨ ਫੋਕਸ ਕਰਦੇ ਹਾਂ ਪੇਪਰ 2 ਦੀ, ਜਿਹਦੇ ਵਿੱਚ ਮਿਊਜ਼ਿਕ, ਫਿਜ਼ੀਕਲ ਐਜੂਕੇਸ਼ਨ, ਉਰਦੂ, ਹੈ ਨਾ। ਕਾਫੀ ਸਾਰੇ ਸਾਥੀ ਇਹ ਪੁੱਛਦੇ ਆ ਕਿ ਸਰ, ਉਰਦੂ ਵਾਲੇ ਫਿਜ਼ੀਕਲ ਐਜੂਕੇਸ਼ਨ ਬਾਰੇ ਵੀ ਦੱਸ ਦਿਓ ਕੁਝ। ਤੁਸੀਂ ਆਪਦੀਆਂ ਸਕੂਲ ਲੈਵਲ ਦੀਆਂ ਕਿਤਾਬਾਂ ਪੜ੍ਹ ਲਓ। ਜੇ ਫਿਜ਼ੀਕਲ ਐਜੂਕੇਸ਼ਨ ਦੀ ਕਿਤਾਬ 6ਵੀਂ ਤੋਂ ਲੈ ਕੇ 10ਵੀਂ ਤੱਕ ਦੀ ਹੁੰਦੀ ਤੇ 6ਵੀਂ ਤੋਂ ਲੈ ਕੇ 10ਵੀਂ ਤੱਕ ਦੀਆਂ ਕਿਤਾਬਾਂ ਪੜ੍ਹੋ, ਤੁਹਾਡਾ ਪੇਪਰ ਕਿਉਂ ਨਾ ਹੱਲ ਹੋਊਗਾ? ਸਾਰੇ ਜਿਹੜੇ ਨੰਬਰ ਹੈਗੇ ਆ, ਤੁਸੀਂ ਸਾਰੇ ਕੰਸੈਪਟ ਹੈਗੇ, ਤੁਹਾਡੇ ਆਰਾਮ ਨਾਲ ਕਲੀਅਰ ਹੋਣਗੇ। ਤੁਸੀਂ ਇਹ ਕੰਮ ਕਰੋ ਪਹਿਲਾਂ ਮਿਊਜ਼ਿਕ ਦਾ, ਜੇਕਰ ਦੇਖ ਲਓ ਤੁਸੀਂ 9ਵੀਂ 10ਵੀਂ ਤੋਂ ਜਾਂ ਫਿਰ 11ਵੀਂ 12ਵੀਂ ਤੋਂ, ਜਿੱਥੋਂ ਵੀ ਮਿਊਜ਼ਿਕ ਦਾ ਵਿਸ਼ਾ ਸ਼ੁਰੂ ਹੁੰਦਾ ਆ, ਤੁਸੀਂ ਉਹ ਕਿਤਾਬਾਂ ਪੜ੍ਹੋ। ਫਿਰ ਪੁਰਾਣੇ ਪ੍ਰਸ਼ਨ, ਹਾਲਾਂਕਿ ਫਿਜ਼ੀਕਲ ਐਜੂਕੇਸ਼ਨ, ਮਿਊਜ਼ਿਕ ਵਾਲਾ ਜਿਹੜਾ ਪੇਪਰ ਹੈਗਾ ਆ, ਪਿਛਲੇ 2 ਸਾਲਾਂ ਤੋਂ ਹੀ ਹੋਇਆ, ਮਤਲਬ ਉਹਨਾਂ ਨੂੰ ਦੇਖ ਕੇ ਤੁਸੀਂ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਨੂੰ ਕਿੰਨਾ ਕੁ ਡੀਪਲੀ ਪੜ੍ਹਨਾ ਚਾਹੀਦਾ ਆ। ਇੰਨੀ ਗੱਲ ਕਲੀਅਰ ਹੋ ਗਈ। ਗੱਲ ਆਉਂਦੀ ਹੈ ਕਿ ਸਰ, ਜਿਹੜਾ 60 ਨੰਬਰ ਦਾ ਆ, ਮੈਥ ਸਾਇੰਸ ਹੋ ਗਿਆ ਜਾਂ ਫਿਰ SST ਹੋ ਗਿਆ। ਹੁਣ ਫਿਊਚਰ ਵਿੱਚ ਹੋ ਸਕਦਾ ਤੁਸੀਂ ਇਹੀ ਸਬਜੈਕਟ ਪੜ੍ਹਾਉਣੇ ਹੋਣ, ਤੇ ਜੇਕਰ ਤੁਸੀਂ ਇਹ ਸਬਜੈਕਟ ਇਨ ਫਿਊਚਰ ਪੜ੍ਹਾਉਣੇ ਆ ਤੇ ਤੁਹਾਨੂੰ ਇਹ ਸਬਜੈਕਟ ਤਾਂ ਵੈਸੇ ਵੀ ਪੜ੍ਹਨੇ ਪੈਣੇ ਆ। ਬੇਸਿਕ ਤੋਂ ਸ਼ੁਰੂਆਤ ਕਰੋ, 6ਵੀਂ ਤੋਂ ਲੈ ਕੇ 8ਵੀਂ ਜਾਂ ਫਿਰ 9ਵੀਂ ਤੱਕ ਦੀਆਂ ਜਿਹੜੀਆਂ ਕਿਤਾਬਾਂ ਨੇ। ਹੁਣ ਕਾਫੀ ਸਾਰੇ ਸਾਥੀ ਪੁੱਛਦੇ ਆ ਕਿ ਸਰ, PSEB ਦੀਆਂ ਕਿਤਾਬਾਂ ਪੜ੍ਹੀਏ, NCERT ਦੀਆਂ ਕਿਤਾਬਾਂ ਪੜ੍ਹੀਏ? ਤੁਹਾਨੂੰ ਜਿਹੜੀ ਸੌਖੀ ਲੱਗਦੀ, ਇੱਕ ਵਾਰ ਉਹ ਨਿਬੇੜ ਲਓ, ਸਾਰਾ ਕੰਪਲੀਟ ਕਰ ਲਓ, ਚੰਗੇ ਤਰੀਕੇ ਨਾਲ ਕਰਿਓ। ਰੋਜ਼ ਦਾ ਤੁਸੀਂ ਚਾਰ ਪੰਜ ਪਾਰਟ ਸ਼ੁਰੂ ਕਰੋ। YouTube ਤੇ ਵੀਡੀਓਜ਼ ਪਈਆਂ ਹੋਣਗੀਆਂ, ਮੈਂ ਨਹੀਂ ਬਣਾਈਆਂ, ਕਿਸੇ ਹੋਰ ਨੇ ਬਣਾਈਆਂ ਹੋਣਗੀਆਂ, ਤੁਸੀਂ ਉਹਨਾਂ ਦੀਆਂ ਦੇਖ ਲਓ, ਨਾਲ ਨਾਲ ਨੋਟਸ ਬਣਾਓ, ਕਿਉਂਕਿ ਜੇਕਰ ਤੁਸੀਂ ਇਹ ਕੰਮ ਕਰਦੇ ਹੋ, ਹੱਥੋਂ ਆਪਦੀ ਚੀਜ਼ ਲੰਘਾਉਂਦੇ ਹੋ, ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਸਮਝ ਆਉਣਗੀਆਂ। ਐਂਡ ਉਸ ਤੋਂ ਬਾਅਦ ਪੁਰਾਣੇ ਪ੍ਰਸ਼ਨਾਂ ਨੂੰ ਤੁਸੀਂ ਬਿਲਕੁਲ ਨਹੀਂ ਛੱਡਣਾ। ਮੰਨ ਲਓ ਵੀ ਹੁਣ ਤੱਕ ਪਿਛਲੇ 9-10 ਸਾਲਾਂ ਦੇ ਵਿੱਚ ਕਹਿ ਲਓ ਹਨਾ, ਜੇ 8-9 ਪੇਪਰ ਹੋ ਚੁੱਕੇ ਆ PSTET ਦੇ, ਤਾਂ ਉਹਨਾਂ ਨੂੰ ਤੁਸੀਂ OMR sheet ਤੇ ਟਾਈਮਰ ਲਗਾ ਕੇ ਪ੍ਰੈਕਟਿਸ ਕਰਨੀ ਆ। OMR sheet ਲਗਾ ਕੇ, OMR sheet ਦੇ ਉੱਤੇ ਫਿਜ਼ੀਕਲੀ ਟਾਈਮਰ ਲਗਾ ਕੇ ਪ੍ਰੈਕਟਿਸ ਕਰਿਓ। ਇਹ ਚੀਜ਼ਾਂ ਵੀ ਤੁਹਾਨੂੰ ਪੇਪਰ ਵਿੱਚ ਕੰਮ ਆਉਣਗੀਆਂ, ਟਾਈਮ ਮੈਨੇਜਮੈਂਟ ਵਿੱਚ ਇਹ ਚੀਜ਼ਾਂ ਹੈਲਪ ਕਰਦੀਆਂ ਨੇ। ਬਟ ਕਾਫੀ ਸਾਰੇ ਸਾਥੀਆਂ ਨੂੰ ਐ ਹੁੰਦਾ ਕਿ ਅਸੀਂ ਬਸ ਐਵੇਂ ਕਰ ਦਈਏ ਕੰਮ ਤੇ ਲਾਸਟ ਤੇ ਟਾਈਮ ਨਹੀਂ ਮੈਨੇਜ ਹੁੰਦਾ। 150 ਕੁਐਸਚਨ ਦਾ ਜਿਹੜਾ ਪੇਪਰ ਆ, ਜਿਹੜਾ ਕਿ 150 ਨੰਬਰ ਦੇ ਵਿੱਚ 150 ਮਿੰਟ ਮਿਲਦੇ ਆ, 2.5 ਘੰਟਿਆਂ ਦੇ ਪੇਪਰ ਵਿੱਚ ਤੁਸੀਂ 150 ਪ੍ਰਸ਼ਨ ਹੱਲ ਕਰਨੇ ਹੁੰਦੇ ਆ, ਟਾਈਮ ਬਹੁਤ ਜ਼ਿਆਦਾ ਹੁੰਦਾ ਆ। ਬਟ ਕਾਫੀ ਸਾਰੇ ਸਾਥੀਆਂ ਤੋਂ ਇਹ ਵੀ ਮੈਨੇਜ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਪੰਜਾਬੀ ਤੇ ਅੰਗਰੇਜ਼ੀ ਦੇ ਪੈਰਾਗ੍ਰਾਫ ਆਉਂਦੇ ਆ। ਤੁਸੀਂ ਹੁਣ ਉਹ ਹੱਲ ਹੀ ਨਹੀਂ ਕੀਤੇ ਹੁੰਦੇ ਕਦੇ, ਪੁਰਾਣੇ ਪ੍ਰਸ਼ਨਾਂ ਵਾਲੇ ਵੀ ਤੁਸੀਂ ਕਦੇ ਹੱਲ ਨਹੀਂ ਕੀਤੇ। ਡੇਲੀ ਦਾ ਇੱਕ ਪੈਰਾਗ੍ਰਾਫ ਹੱਲ ਕਰੋ ਜੇ ਤੁਹਾਨੂੰ ਔਖਾ ਲੱਗਦਾ ਆ, ਇੰਗਲਿਸ਼ ਔਖੀ ਲੱਗਦੀ ਆ, ਪੰਜਾਬੀ ਔਖੀ ਲੱਗਦੀ ਆ। ਡੇਲੀ ਜੇਕਰ ਇਹ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ ਪੇਪਰ ਹੈਗਾ ਆ, ਚੰਗੇ ਨੰਬਰਾਂ ਨਾਲ ਜ਼ਰੂਰ ਪਾਸ ਹੋਊਗਾ। ਜੇ ਮੈਂ ਹੁੰਦਾ ਤੇ ਮੈਂ ਜਿੰਨੀਆਂ ਤੁਹਾਨੂੰ ਗੱਲਾਂ ਦੱਸੀਆਂ, ਇਹ ਸਾਰੀਆਂ ਚੀਜ਼ਾਂ ਨੂੰ ਮੈਂ ਜ਼ਰੂਰ ਫੋਲੋ ਕਰਦਾ ਤੇ ਪਾਸਟ ਵਿੱਚ ਮੈਂ ਸੇਮ ਮੈਥਡ ਫੋਲੋ ਵੀ ਕੀਤਾ ਸੀਗਾ। ਗੱਲ ਆਉਂਦੀ ਕਿ ਮੈਂ ਪੇਪਰਾਂ ਵਿੱਚ ਕਿਹੜੀ ਗਲਤੀ ਕੀਤੀ। ਪੇਪਰਾਂ ਵਿੱਚ ਆਪਾਂ ਨਾ ਟਾਈਮ ਮੈਨੇਜਮੈਂਟ ਦਾ ਧਿਆਨ ਨਹੀਂ ਰੱਖਦੇ ਵੀ 1 ਮਿੰਟ ਵਿੱਚ ਇੱਕ ਕੁਐਸਚਨ ਹੀ ਹੋਵੇ ਤਾਂ ਬੈਟਰ ਆ। ਬਟ ਕੁਝ ਕੁਐਸਚਨ ਇਹੋ ਜਿਹੇ ਹੁੰਦੇ ਆ ਜਿਹੜੇ ਕਿ ਤੁਹਾਨੂੰ ਪਤਾ ਹੁੰਦਾ ਕਿ ਇਹਦਾ ਸਿੱਧਾ ਜਵਾਬ ਇਹੀ ਆ, ਜਿਵੇਂ ਕਿ 10 ਤੋਂ ਲੈ ਕੇ 20 ਸੈਕਿੰਡ ਦੇ ਵਿੱਚ ਵੀ ਕਈ ਕੁਐਸਚਨ ਹੋ ਜਾਂਦੇ ਆ। ਜੇਕਰ 10 ਤੋਂ ਲੈ ਕੇ 20 ਸੈਕਿੰਡ ਵਿੱਚ ਇੱਕ ਪ੍ਰਸ਼ਨ ਤੁਸੀਂ ਹੱਲ ਕੀਤਾ ਤੇ ਹੋ ਸਕਦਾ ਕੁਝ ਪ੍ਰਸ਼ਨਾਂ ਤੇ 1-2 ਮਿੰਟ ਦਾ ਟਾਈਮ ਲੱਗੇ। ਸੋ ਇਸ ਤਰੀਕੇ ਨਾਲ ਤੁਸੀਂ ਆਪਦਾ ਜਿਹੜਾ ਪੇਪਰ ਹੈਗਾ ਜੀ, ਉਹ ਕਰ ਸਕਦੇ ਹੋ। ਸੈਲਫ ਸਟੱਡੀ ਨਾਲ ਵੀ ਪੇਪਰ ਕਲੀਅਰ ਕਰ ਸਕਦੇ ਹੋ। ਤੇ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ ਕਰਨ ਤੋਂ ਬਾਅਦ ਵੀਡੀਓ ਨੂੰ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ।